ਮਾਤੜ ਨੂੰ ਬੁਲਾਉਂਦੇ ਨਹੀਂ, ਤਗੜੇ ਦੇ ਘਰ ਆਪੇ ਪਹੁੰਚ ਜਾਂਦੇ ਹਨ। ਮਾਤੜ ਡੇਰੇ ਗਿਆ ਹੋਵੇ, ਉਹਦੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰਨੀ, ਤਗੜੇ ਦੀ ਕੋਠੀ ਆਪੇ ਪਹੁੰਚ ਜਾਂਦੇ। ਆਖੋ ਸਤਨਾਮ ਸ੍ਰੀ। ਤੁਸੀਂ ਵੇਖਿਓ ਵੱਡੇ ਵੱਡੇ ਬਾਬੇ ਤੁਹਾਨੂੰ ਕਈ ਵਾਰੀ ਲੀਡਰਾਂ ਦੇ ਪੈਰਾਂ 'ਚ ਬੈਠੇ ਮਿਲਣਗੇ, ਵੱਡੇ ਵੱਡੇ ਬਾਬੇ। ਬਹੁਤ ਕੁਝ ਪੈਦਾ ਹੋਇਆ ਸਾਡੇ ਸਮਾਜ 'ਚ। ਭਾਗਾਂ ਵਾਲਿਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਬਾਣੀ ਪੜ੍ਹੋ, ਆਪਣੇ ਘਰਾਂ 'ਚ ਸਤਿਗੁਰ ਦੀ ਬਾਣੀ ਪੜ੍ਹੋ ਤੇ ਵਿਚਾਰੋ। ਇੱਥੇ ਸ਼ਬਦ ਹੁੰਦਾ ਸੰਤ ਸਹਾਈ ਪ੍ਰੇਮ ਕੇ। ਸੰਤ ਸਹਾਇਤਾ ਕਰਦੇ ਆ ਬੰਦੇ ਦੇ ਅੰਦਰ ਪ੍ਰੇਮ ਪੈਦਾ ਕਰਨ ਦੀ, ਉਤਸ਼ਾਹ ਪੈਦਾ ਕਰਨ ਦੀ। ਮਾਰਿਓ ਹਾਂ ਧਿਆਨ, ਅੱਜ ਵਾਲੇ ਸੰਤ ਗੁਰੂ ਪ੍ਰਤੀ ਪ੍ਰੇਮ ਪਿਆਰ ਪੈਦਾ ਕਰਦੇ ਆ? ਉਹ ਤਾਂ ਕਹਿੰਦੇ ਸਿੱਧਾ ਸਾਡੇ ਕੋਲ ਆਓ, ਪਰਿਕਰਮਾ ਕਰੋ ਸਾਡੀ ਆਣ ਕੇ, ਡੇਰੇ ਦੀਆਂ ਰੌਣਕਾਂ ਵਧਾਓ ਆਣ ਕੇ, ਇੱਥੇ ਇੰਨੀਆਂ ਮੱਸਿਆ ਨਹਾਓ ਤੇ ਇੰਨੀਆਂ ਪੁੰਨਿਆਂ ਦਾ ਇਸ਼ਨਾਨ ਕਰੋ। ਪਰ ਉਹ ਕਿਹੜਾ ਸੰਤ ਹੈ? ਉਹ ਆ ਸਤ ਸੰਗੀ। ਉਹ ਕੋਈ ਹਲ ਵਾਹੁਣ ਵਾਲਾ ਵੀ ਹੋ ਸਕਦਾ, ਕੋਈ ਚਾਹ ਦੀ ਦੁਕਾਨ ਪਾਉਣ ਵਾਲਾ ਵੀ ਹੋ ਸਕਦਾ, ਕੋਈ ਫਰੂਟ ਦੀ ਰੇਹੜੀ ਵਾਲਾ ਵੀ ਹੋ ਸਕਦਾ, ਕੋਈ ਰਿਕਸ਼ੇ ਵਾਲਾ ਵੀ ਹੋ ਸਕਦਾ, ਕੋਈ ਆਟੋ ਵਾਲਾ ਵੀ ਹੋ ਸਕਦਾ, ਕੋਈ ਵੀ ਹੋ ਸਕਦਾ। ਪਰ ਅੱਜ ਸਾਡੇ ਸਮਾਜ ਵਿੱਚ ਕੇਵਲ ਪਹਿਰਾਵੇ ਨੂੰ ਹੀ ਮੰਨਿਆ ਗਿਆ। ਵਰਦੀ ਪਾ ਲਈ, ਵਰਦੀ ਪਾਉਣੀ ਤਾਂ ਸੌਖੀ ਬੜੀ ਹੈ ਜੀ। ਕਿਉਂ ਸਾਧ ਸੰਗਤ ਜੀ? ਤੁਸੀਂ ਕਿਸੇ ਚੋਰ ਨੂੰ ਵੀ ਭਾਵੇਂ ਚੋਲਾ ਪਵਾ ਦਿਓ, ਲੋਕਾਂ ਨੇ ਕਹਿਣਾ ਬਾਬਾ ਜੀ ਆ ਗਏ। ਉਹਨੂੰ ਤਾਂ ਪਤਾ ਨਾ ਅੰਦਰੋਂ ਮੈਂ ਕੀ ਹਾਂ। लिफाज़े खिज़र में जहाँ सैकड़े राजन भी फिरते हैं, अगर दुनिया में रहना है तो कुछ पहचान पैदा कर। ਇੱਥੇ ਤੇ ਹਜ਼ਾਰਾਂ ਡਾਕੂ ਤੁਰੇ ਫਿਰਦੇ ਨੇ ਧਾਰਮਿਕ ਵਰਦੀ ਪਾ ਕੇ। ਅਗਰ ਦੁਨੀਆ 'ਚ ਰਹਿਣਾ ਤੇ ਥੋੜ੍ਹੀ ਜਿਹੀ ਪਾਰਖੂ ਬਿਰਤੀ ਰੱਖ। ਨੋਟ ਚੈੱਕ ਕਰਦਾ ਨਾ, ਕੋਈ ਨੋਟ ਦੇਣ ਆਵੇ ਤੈਨੂੰ, ਪੈਸੇ ਦੇਣ ਆਵੇ, ਬੰਦਾ ਚੈੱਕ ਨਹੀਂ ਕਰਦਾ ਵੀ ਇਹ ਅਸਲੀ ਆ ਕਿ ਨਕਲੀ? ਬਾਬਾ ਚੈੱਕ ਹੀ ਨਹੀਂ ਕਰਦਾ ਅਸਲੀ ਹੈ ਕਿ ਨਕਲੀ। ਕਿਉਂ ਜੀ? ਬਾਬਾ ਚੈੱਕ ਹੀ ਨਹੀਂ ਕਰਦਾ, ਜਿਹੜਾ ਦਿਸਦਾ ਉਹਦੇ ਅਗਾੜੀ ਮੱਥਾ ਟੇਕ ਦਿੰਦਾ। ਤੈਨੂੰ ਤੇ ਭੁੱਲ ਹੀ ਗਿਆ ਆਪਣਾ ਅਸਲੀ ਗੁਰੂ। ਸੰਤ ਸਹਾਈ ਪ੍ਰੇਮ ਕੇ, ਸੰਤ ਸਹਾਇਤਾ ਕਰਦੇ ਆ ਸਤ ਸੰਗੀ। ਇਹਨੂੰ ਇਦਾਂ ਸਮਝੋ, ਸਤ ਸੰਗੀ ਰੂਪ ਸੰਤ ਪੈਦਾ। ਜਿਵੇਂ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਨਹੀਂ ਪੜ੍ਹਦੇ, ਸੰਤ ਸ਼ਰਨ ਜੋ ਜਨ ਪਰੈ, ਸਾਰੇ ਪੜ੍ਹੋ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਦੋ ਮਿੰਟ ਲਈ ਆਪਣੀ ਸੁਰਤ ਉੱਤੇ ਜ਼ੋਰ ਪਾਇਓ, ਦੋ ਮਿੰਟ ਲਈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸੁਖਮਨੀ ਸਾਹਿਬ ਦੀ ਬਾਣੀ ਉਚਾਰਨ ਕਰ ਰਹੇ ਹੋਣਗੇ। ਜਦੋਂ ਉਚਾਰਨ ਕਰ ਰਹੇ ਹੋਣਗੇ, ਉਹਨਾਂ ਸਾਹਮਣੇ ਕਿਹੜਾ ਇਹੋ ਜਿਹਾ ਵਿਅਕਤੀ ਬੈਠਾ ਹੋਏਗਾ ਜਿਹਦੇ ਮਹਾਰਾਜ ਕਹਿੰਦੇ ਹੋਣਗੇ ਇਹਦੇ ਪੈਰੀਂ ਪੈ ਜਾਓ ਜਾ ਕੇ ਤੁਸੀਂ?
ਉਹਨਾਂ ਸਾਹਮਣੇ ਤੇ ਭਾਈ ਜੇਠਾ ਜੀ, ਭਾਈ ਪੈੜਾ ਜੀ, ਭਾਈ ਪੈਰਾਗਾ ਜੀ, ਭਾਈ ਬਿਧੀ ਚੰਦ ਜੀ, ਭਾਈ ਲੰਗਾਹਾ ਜੀ, ਭਾਈ ਮੰਝ ਜੀ, ਜਿੰਨੇ ਵੀ ਗੁਰੂ ਕੇ ਪਿਆਰੇ ਸਿੱਖ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਕਤ ਨੇ, ਉਹਨਾਂ ਸਾਰਿਆਂ ਦਾ ਤੁਸੀਂ ਨਾਮ ਪੜ੍ਹ ਲਓ, ਸਾਰਿਆਂ ਦਾ, ਸਾਰਿਆਂ ਦੇ ਨਾਂ ਦੇ ਨਾਲ ਤੁਹਾਨੂੰ ਭਾਈ ਸ਼ਬਦ ਲੱਗਾ ਮਿਲੇਗਾ, ਸਾਰਿਆਂ ਦੇ ਨਾਂ ਦੇ ਨਾਲ। ਹੁਣ ਸੁਖਮਨੀ ਸਾਹਿਬ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ, ਕੀ ਆਂਦੇ ਮਹਾਰਾਜ? ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਰਾਹੀਂ, ਇਸ ਅਸ਼ਟਪਦੀ ਦੇ ਸ਼ਲੋਕ ਰਾਹੀਂ ਕੀ ਕਹਿੰਦੇ ਨੇ? ਸੰਤ ਸ਼ਰਨ ਜੋ ਜਨ ਪਰੈ। ਕੀ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕਿਸੇ ਵਿਸ਼ੇਸ਼ ਵਿਅਕਤੀ ਦੀ ਸ਼ਰਨ ਪੈਣ ਦੀ ਗੱਲ ਕਹਿ ਸਕਦੇ? ਜਿਹੜੇ ਕਹਿੰਦੇ ਹੁਣ ਮਾਨੋ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਬਾਣੀ ਚੋਂ ਬਾਣੀ ਦੀ ਵਿਆਖਿਆ ਕਰਾਂਗੇ ਨਾ ਆਪਾਂ। ਅੱਜ ਕਿੰਨੇ ਸਾਡੇ ਸਮਾਜ 'ਚ ਪਖੰਡਵਾਦ ਕਿੰਨਾ ਪੈਦਾ ਹੋ ਗਿਆ ਜੀ, ਕਿੰਨਾ ਪਖੰਡਵਾਦ ਪੈਦਾ ਹੋ ਗਿਆ। ਜਿਸ ਦਲਦਲ ਚੋਂ ਸਾਨੂੰ ਸਾਡੇ ਗੁਰੂ ਪਾਤਸ਼ਾਹ ਜੀ ਨੇ ਲੰਬਾ ਟਾਈਮ ਲਾ ਕੇ ਕੱਢਿਆ, ਉਸੇ ਦਲਦਲ 'ਚ ਸਾਡਾ ਸਮਾਜ ਫਿਰ ਧੱਸਦਾ ਜਾ ਰਿਹਾ। ਅੱਜ ਅਸੀਂ ਕੋਈ ਬੱਸ ਲੈਂਦੇ ਹਾਂ, ਕੋਈ ਟਰੱਕ ਲੈਂਦੇ ਹਾਂ, ਕੋਈ ਗੱਡੀ ਲੈਂਦੇ ਹਾਂ, ਕੋਈ ਟਰੈਕਟਰ ਲੈਂਦੇ ਹਾਂ, ਦਬ ਦਬ ਜਾਂਦੇ ਹਾਂ ਬਾਬਾ ਜੀ ਦੇ ਡੇਰੇ। ਬਾਬਾ ਜੀ ਇਸ ਟਰੈਕਟਰ ਉੱਤੇ ਚੜ੍ਹ ਕੇ ਅਰਦਾਸ ਕਰ ਦਿਓ, ਮਾਤਾ ਦੀ ਕੋਲੋਂ ਕਰਾਓ, ਮਾਂ ਕੋਲੋਂ, ਪਿਤਾ ਨੂੰ ਕਹੋ ਪਿਤਾ ਜੀ ਤੁਹਾਡੀਆਂ ਅੱਡੀਆਂ ਪਾਟੀਆਂ ਨੇ, ਤੁਹਾਡੇ ਨਹੁੰ ਘਸ ਗਏ ਕੰਮ ਕਰਦਿਆਂ ਕਰਦਿਆਂ ਦੇ, ਮਾਤਾ ਜੀ ਤੁਸੀਂ ਸਾਡੀ ਇਹ ਨਵੀਂ ਕਾਰ ਦੇ ਵਿੱਚ ਚੜ੍ਹ ਕੇ ਨਾ ਇੱਕ ਵਾਰੀ ਕਾਰ 'ਚ ਬਹਿ ਹੀ ਜਾਓ ਨਾ ਸਾਡੀ ਕਾਰ ਦੀ ਸੀਟ 'ਤੇ, ਸਾਡੀ ਕਾਰ ਪਵਿੱਤਰ ਹੋ ਜਾਣੀ ਹੈ, ਕਿਉਂਕਿ ਸਾਡੇ ਵਾਸਤੇ ਤੁਹਾਡੇ ਤੋਂ ਵੱਡਾ ਸੰਤ ਕੋਈ ਨਹੀਂ ਹੈ। ਤੁਸੀਂ ਸਾਨੂੰ ਪਾਲਿਆ, ਪੋਸਿਆ ਤੇ ਵੱਡਾ ਕੀਤਾ। ਅੱਜ ਕਿੰਨਾ ਕੁਝ ਹੋ ਗਿਆ, ਨਿੱਕੇ ਨਿੱਕੇ ਜਵਾਕ ਬਾਬੇ ਬਣਾ ਧਰੇ ਜੀ ਅਸੀਂ ਸਾਡੇ ਸਮਾਜ ਨੇ, ਛੋਟੇ ਛੋਟੇ ਤੇ ਦੇ ਤੇ ਚਿੱਟੀਆਂ ਦਾੜੀਆਂ ਵਾਲੇ ਬੰਦੇ ਉਹਨਾਂ ਦੇ ਪੈਰਾਂ 'ਚ ਬੈਠੇ ਨੇ। ਅੱਛਾ, ਖੰਡੇ ਦੀ ਪੌਲ ਵੀ ਲਈ ਹੋਈ ਹੈ, ਅੰਮ੍ਰਿਤ ਵੀ ਛਕਿਆ ਹੋਇਆ। ਅੱਛਾ, ਅੱਜ ਕੱਲ੍ਹ ਤਾਂ ਬਹੁਤੇ ਪ੍ਰਚਾਰਕ ਵੀ ਉਹਨਾਂ ਦੇ ਹੱਕ ਵਿੱਚ ਭੁਗਤਦੇ ਨੇ, ਕਿਉਂਕਿ ਉਹਨਾਂ ਨੇ ਇੰਜ ਕਹਿ ਲਓ ਵੀ ਉਹਨਾਂ ਨੇ ਉਹਨਾਂ ਦੇ ਸਮਾਗਮਾਂ 'ਤੇ ਜਾਣਾ ਹੁੰਦਾ। ਫਿਰ ਉਹ ਬੋਲਦੇ ਆ ਬਾਬਾ ਜੀ ਆਹ ਕਰਦੇ ਆ, ਬਾਬਾ ਜੀ ਆਹ ਕਰਦੇ ਆ। ਸਾਨੂੰ ਅਸਲੀ ਬਾਬਾ ਤੇ ਘਰ ਘਰ ਬਾਬਾ ਗਾਹ ਵੀ ਹੈ। ਉਹ ਕਿਹੜਾ ਬਾਬਾ ਜਿਹੜਾ ਘਰ ਘਰ ਗਾਇਆ ਜਾਂਦਾ ਸੀ? ਅੱਜ ਜਿਹੜਾ ਸਾਡਾ ਅਸਲੀ ਬਾਬਾ ਸੀ ਉਹ ਤੇ ਸਾਡੇ ਘਰ ਚੋਂ ਕੱਢ ਹੀ ਦਿੱਤਾ ਅਗਲਿਆਂ ਨੇ, ਭੁਲਾ ਹੀ ਦਿੱਤਾ ਸਾਨੂੰ ਆਪਣਾ ਅਸਲੀ ਬਾਬਾ। ਤਾਂ ਫਿਰ ਸਮਝੀਏ ਇੱਥੇ ਸੰਤ ਸ਼ਰਨ, ਕਿਉਂਕਿ ਤੁਸੀਂ ਧਿਆਨ ਨਾਲ ਪੜ੍ਹੋਗੇ ਤੁਹਾਨੂੰ ਬਾਣੀ ਵਿੱਚੋਂ ਗੱਲ ਸਮਝ ਆ ਜਾਣੀ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ। ਇੱਥੇ ਸੰਤ ਰੱਬ ਦੀ ਗੱਲ ਹੈ, ਸਾਨੂੰ ਗੁਰੂ ਰੱਬ ਰੂਪੀ ਸੰਤ ਦੀ ਸ਼ਰਨ ਪੈਣ ਦੀ ਗੱਲ ਕਰ ਰਹੇ ਆ। ਹੁਣ ਤੁਸੀਂ ਕਹੋਗੇ ਸੰਤ ਸ਼ਬਦ ਰੱਬ ਲਈ ਵਰਤਿਆ, ਲਓ ਆਪਾਂ ਬਾਣੀ ਚੋਂ ਪੜ੍ਹ ਲੈਂਦੇ। ਭਾਗ ਹੋਆ ਗੁਰ, ਗੁਰ ਦੇ ਰ ਨੂੰ ਸਿਹਾਰੀ ਉੱਤੇ, ਗੁਰੂ ਨੇ ਸੰਤ ਮਿਲਾਇਆ। ਕਿਹੜਾ ਸੰਤ? ਅਗਲੀ ਪੰਕਤੀ 'ਚ ਕਲੀਅਰ ਹੋ ਗਿਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਪ੍ਰਭੂ ਰੂਪੀ ਸੰਤ ਮੇਰੇ ਗੁਰੂ ਨੇ ਮਿਲਾ ਦਿੱਤਾ, ਪ੍ਰਭੂ ਰੂਪੀ ਸੰਤ ਮੇਰੇ ਗੁਰੂ ਨੇ ਮਿਲਾ ਦਿੱਤਾ, ਗੱਲ ਨਿਬੜ ਗਈ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੇ ਪਾਇਆ। ਅੱਜ ਜਦੋਂ ਵੀ ਕੋਈ ਸਿਧਾਂਤ ਦੀ ਗੱਲ ਹੁੰਦੀ ਹੈ, sikhi ਵਿਚਾਰਧਾਰਾ ਦੀ ਗੱਲ ਹੁੰਦੀ ਹੈ, ਸਭ ਤੋਂ ਵੱਧ ਡੇਰਾਵਾਦ ਉਹਦੇ ਵਿਰੋਧ ਵਿੱਚ ਖੜਾ ਹੁੰਦਾ, ਸਭ ਤੋਂ ਵੱਧ। ਸਤਿਕਾਰਯੋਗ ਬੀਬੀ ਜੀ ਬੈਠੇ, ਇਹਨਾਂ ਨੂੰ ਪਤਾ, ਚਾਹੇ ਉਹ ਮੂਲ ਨਾਨਕਸ਼ਾਹੀ ਕੈਲੰਡਰ ਦੀ ਗੱਲ ਆਵੇ, ਚਾਹੇ ਕਿਸੇ ਵੀ sikhi ਸਿਧਾਂਤ ਦੀ ਗੱਲ ਆਵੇ, ਸਭ ਤੋਂ ਵੱਧ ਡੇਰਾਵਾਦ ਵਿਰੋਧ ਵਿੱਚ ਖੜਾ ਹੁੰਦਾ। ਤੇ ਮਾਫ ਕਰਨਾ, ਕੱਲਾ ਕਸੂਰਵਾਰ ਡੇਰਾਵਾਦ ਨਹੀਂ ਹੈ, ਕਸੂਰਵਾਰ ਹੈ ਡੇਰੇਵਾਦ ਦੇ ਪਿੱਛੇ ਲੱਗੀ ਹੋਈ ਭੀੜ। ਡੇਰਾਵਾਦ ਤੇ ਕੁਝ ਵੀ ਨਹੀਂ ਕਰ ਸਕਦਾ ਜੇ ਬਾਬੇ ਦੇ ਕੋਲ ਭੀੜ ਨਾ ਜਾਵੇ। ਬਾਬਾ ਹੈ ਆਪਣੇ ਆਪ 'ਚ ਕੁਝ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਲਓ ਸੁਣਿਓ ਧਿਆਨ ਨਾਲ। ਹੁਣ ਸਤਿਗੁਰ ਦੀ ਬਾਣੀ ਦਾ ਵਾਕ ਹੈ, ਸਤਿਗੁਰ ਮੇਰਾ ਬੇਮੁਹਤਾਜ। ਬੇਮੁਹਤਾਜ ਸਮਝਦੇ ਆ? ਜਿਹੜਾ ਕਿਸੇ ਦਾ ਮੁਹਤਾਜ ਨਾ ਹੋਵੇ। ਗੁਰੂ ਬੇਮੁਹਤਾਜ ਹੈ, ਪਰ ਡੇਰਾ ਬੇਮੁਹਤਾਜ ਨਹੀਂ ਹੈਗਾ, ਕਿਉਂਕਿ ਬਾਬੇ ਨੂੰ ਪਤਾ ਜੇ ਚੇਲੇ ਹੀ ਨਾ ਆਏ ਤੇ ਮੈਂ ਬਾਬਾ ਰਹਿਣਾ ਹੀ ਨਹੀਂ। ਬਾਬਾ ਮੇ ਬੇਮੁਹਤਾਜ ਹੈਗਾ? ਦੱਸਿਓ ਭਲਾ ਜੀ। ਮੰਨ ਲਓ ਕਿਸੇ ਡੇਰੇ 'ਚ ਕੋਈ ਬਾਬਾ, ਕਿਸੇ ਡੇਰੇ 'ਚ ਕੋਈ ਸ਼ਰਧਾਲੂ ਨਾ ਜਾਵੇ, ਇੱਕ ਮਹੀਨੇ ਲਈ ਨਾ ਨਾ ਜਾਵੇ, ਤੇ ਜਦੋਂ ਬਿੱਲ ਦੇਣਾ ਪਿਆ ਡੇਰੇ ਦਾ, ਚੀਕਾਂ ਨਿਕਲ ਜਾਣੀਆਂ ਬਾਬੇ ਦੀਆਂ। ਹੋ ਸਕਦਾ ਮੁੜ ਕੇ ਚੇਲਿਆਂ ਦੀ ਪੈਰੀ ਪੈ ਕੇ ਮਨਾ ਮਨਾ ਖੜਨਾ ਪਵੇ ਕਿ ਆ ਜਾਓ ਯਾਰ, ਗੱਲ ਨਿਬੜ ਗਈ, ਮੈਨੂੰ ਤਾਂ ਹੁਣ ਅੱਧੇ ਏਸੀ ਬੰਦ ਕਰਨੇ ਪੈਂਦੇ ਡੇਰੇ ਦੇ, ਉਹ ਤੇ ਅਗਲੇ ਕਹਿੰਦੇ ਕਨੈਕਸ਼ਨ ਕੱਟ ਜਾਣਾ। ਇਹਦਾ ਮਤਲਬ ਬਾਬਾ ਮੁਹਤਾਜ ਕਿਹਦਾ ਭਲਾ? ਪਬਲਿਕ ਦਾ। ਗੁਰੂ ਕਿਹਦਾ? ਗੁਰੂ ਕਿਸੇ ਦਾ ਮੁਹਤਾਜ ਨਹੀਂ ਹੈ, ਕਿਉਂਕਿ ਜੇ ਮੈਂ ਕਹਾਂ ਗੁਰੂ ਮੈਂ ਤੈਨੂੰ ਨਹੀਂ ਮੰਨਦਾ, ਗੁਰੂ ਤੇ ਫਿਰ ਵੀ ਆਪਣੇ ਆਪ 'ਚ ਹੈਗਾ। ਲਓ ਆਪਾਂ ਹੋਰ ਪੜ੍ਹ ਲੈਂਦੇ, ਬਣ ਗਿਆ ਜੇ ਸਭ ਮਿਲ ਕੇ ਆਖਣ ਪਾਹੇ, ਸਾਰੀ ਦੁਨੀਆ ਇੱਕ ਜ਼ੁਬਾਨ ਹੋ ਕੇ ਕਹੇ ਰੱਬ ਜੀ ਗੁਰੂ ਜੀ ਤੁਸੀਂ ਬਹੁਤ ਵੱਡੇ ਹੋ, ਰੱਬ ਤੇ ਗੁਰੂ ਨੇ ਸਾਡੇ ਕਹਿਣ ਨਾਲ ਵੱਡੇ ਨਹੀਂ ਹੋਣਾ, ਉਹ ਆਪਣੇ ਆਪ 'ਚ ਹੀ ਵੱਡੇ ਨੇ। ਤੇ ਫਿਰ ਆਪਾਂ ਕਹੀਏ ਰੱਬ ਜੀ ਗੁਰੂ ਜੀ ਤੁਸੀਂ ਬਹੁਤ ਛੋਟੇ ਹੋ, ਸਾਡੇ ਕਹਿਣ ਨਾਲ ਉਹਨਾਂ ਨੇ ਛੋਟੇ ਨਹੀਂ ਹੋਣਾ। ਵੱਡਾ ਨਾ ਹੋਵੇ ਘਾਟ ਨਾ ਜਾਏ। ਗੁਰੂ ਬੇਮੁਹਤਾਜ ਹੈ, ਡੇਰੇਦਾਰ ਬੇਮੁਹਤਾਜ ਨਹੀਂ ਹੈ। ਉਹ ਮੁਹਤਾਜੀ ਹੈ, ਉਹਦੀ ਉਹ ਮੁਹਤਾਜ ਹੈ, ਪਬਲਿਕ ਦਾ ਮੁਹਤਾਜ ਹੈ। ਅੱਜ ਤਾਂ ਪਬਲਿਕ ਵੰਡੀ ਗਈ ਸਾਡੀ। ਜਦੋਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਤਿਆਰ ਕੀਤੀ ਸੀ, ਉਦੋਂ ਅੰਮ੍ਰਿਤ ਕਿਹਦਾ ਸੀ? ਸਿਰਫ ਕਲਗੀਧਰ ਪਾਤਸ਼ਾਹ ਦਾ। ਉਹਦੇ ਇੱਕ ਬਾਟਾ ਤਿਆਰ ਕੀਤਾ ਸੀ, ਉਹ 'ਚ ਹਰ ਇੱਕ ਬਰਾਦਰੀ ਦਾ ਬੰਦੇ ਨੇ ਜਦੋਂ ਖੰਡੇ ਦੀ ਪੌਲ ਛਕਾਈ ਗਈ, ਸਾਰਿਆਂ ਨੂੰ ਕਿਹਾ ਗਿਆ ਇਕੱਠੇ ਛਕੋ। ਤੇ ਪਹਾੜੀ ਰਾਜੇ ਕਹਿਣ ਲੱਗੇ ਸਾਨੂੰ ਛਕਾਓ ਅੰਮ੍ਰਿਤ। ਮਹਾਰਾਜ ਕਹਿੰਦੇ ਛਕ ਲਓ। ਕਹਿੰਦੇ ਇਹਨਾਂ ਨਾਲ ਥੋੜ੍ਹਾ ਛਕਣਾ, ਇਹ ਤੇ ਦਿਹਾੜੀਦਾਰ ਬੰਦੇ ਨੇ, ਸਾਨੂੰ ਵੱਖਰਾ ਛਕਾਓ। ਤੇ ਮਹਾਰਾਜ ਕਹਿੰਦੇ ਜੇ ਵੱਖਰਾ ਹੀ ਛਕਾਉਣਾ ਹੁੰਦਾ ਫਿਰ ਖੰਡੇ ਦੀ ਪੌਲ ਤੇ ਨਾ ਨਾ ਰਹੀ, ਇਹ ਤੇ ਇਹ ਵੱਖਰਿਆਂ ਨੂੰ ਤੇ ਇੱਕ ਕਰਨ ਲਈ ਤਿਆਰ ਕੀਤਾ ਹੈ। ਇੱਥੋਂ ਬਗਾਵਤ ਹੋਈ ਸੀ।
ਵੀ ਇਹ ਤਾਂ ਦਲਿਤਾਂ ਨੂੰ ਨਾਲ ਲੈ ਗਏ, ਸ਼ੂਦਰਾਂ ਨੂੰ ਆਪਣੇ ਲਾਗੇ ਬਰਾਬਰ ਬਿਠਾਤਾ। ਜੇ ਧਿਆਨ ਨਾਲ ਵੇਖੋਗੇ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਦੀ ਜੰਗ ਆਮ ਦੱਬੇ ਕੁਚਲੇ ਲਤਾੜੇ, ਜਿਨ੍ਹਾਂ ਨੂੰ ਹੱਕ ਨਹੀਂ ਸੀ, ਕਦੇ ਪੜ੍ਹ ਕੇ ਵੇਖਿਓ ਧਿਆਨ ਨਾਲ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼, ਭਗਤ ਨਾਮਦੇਵ ਜੀ ਵਰਗੇ ਮਹਾਂਪੁਰਸ਼, ਅਸਲੀ ਸਾਡੇ ਮਹਾਂਪੁਰਸ਼ ਇਹ ਨੇ ਜਿਹੜੇ ਆਪਣੀ ਸਾਰੀ ਦਿਹਾੜੀ ਪਸ਼ੂਆਂ ਦੀ ਖਲ ਉਤਾਰਦੇ ਨੇ, ਜੁੱਤੀਆਂ ਗੰਢਦੇ ਨੇ। ਤੁਸੀਂ ਮੰਨਦੇ ਹੋ ਭਗਤ ਰਵਿਦਾਸ ਜੀ ਨੂੰ ਕੋਈ ਮੰਦਰ ਦੀਆਂ ਸੀੜੀਆਂ ਚੜ੍ਹਨ ਦਿੰਦਾ ਹੋਏਗਾ? ਭਗਤ ਨਾਮਦੇਵ ਜੀ ਨੂੰ ਕੋਈ ਮੰਦਰ ਦੀਆਂ ਪੌੜੀਆਂ ਚੜ੍ਹਨ ਦਿੰਦਾ ਹੋਏਗਾ? ਪਰ ਗੁਰੂ ਅਰਜਨ ਸਾਹਿਬ ਵਰਗੀ ਸ਼ਖਸੀਅਤ ਨੇ, ਧੰਨ ਗੁਰੂ ਨਾਨਕ ਸਾਹਿਬ ਵਰਗੀ ਸ਼ਖਸੀਅਤ ਨੇ ਆਖਿਆ ਹੋਏਗਾ, ਆਓ ਆਪਾਂ ਆਓ। ਜਦੋਂ ਉਹਨਾਂ ਦੇ ਵੇਦਾਂ ਦੀ ਰਿਸਪੈਕਟ ਹੁੰਦੀ ਹੋਏਗੀ, ਕੋਈ ਭਗਤ ਕਬੀਰ ਤੇ ਭਗਤ ਫਰੀਦ ਜੀ ਦੇ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ਾਂ ਦੀ ਬਾਣੀ ਨੂੰ ਕੋਈ ਪਾਲਕੀ 'ਚ ਰੱਖਣ ਦਿੰਦਾ ਹੋਏਗਾ ਕਿ ਇਹਨੂੰ ਪਾਲਕੀ 'ਚ ਰੱਖੋ ਤੇ ਚੰਦੋਆ ਹੋਏ? ਕੀ ਬਿਪਰਵਾਦ ਇਹਨਾਂ ਮਹਾਂਪੁਰਸ਼ਾਂ ਦੀ ਬਾਣੀ ਨੂੰ ਦਰਜਾ ਦਿੰਦਾ? ਪਰ ਅੱਜ ਵੇਖੋ, ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੀ ਸ਼ਖਸੀਅਤ ਨੇ ਉਹਨਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ, ਅੱਜ ਇਸ ਦਰਜੇ ਤੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਮੁਕਾਮ ਹਾਸਲ ਕੀਤਾ ਉਹਨਾਂ ਮਹਾਂਪੁਰਸ਼ਾਂ ਦੀ ਬਾਣੀ ਨੇ। ਅੱਜ ਵੇਦ ਵੀ ਇਹਦੇ ਬਰਾਬਰ ਪ੍ਰਕਾਸ਼ ਨਹੀਂ ਹੋ ਸਕਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।